ਸੀ ਪਾਤਸ਼ਾਹ ਕਿਸੇ ਇੱਕ ਦੇ ਨਹੀਂ, ਸਭ ਦੇ ਹੀ ਸਾਂਝੇ ਸਨ। ਕਿਸੇ ਮੁਸਲਮਾਨ ਕੋਲ ਗਏ ਤਾਂ ਉਸ ਨੂੰ ਉਹਦੇ ਧਰਮ ਵਿੱਚ ਪੱਕਾ ਹੋਣ ਦਾ ਉਪਦੇਸ਼ ਦਿੱਤਾ। ਕਿਸੇ ਹਿੰਦੂ ਕੋਲ, ਕਿਸੇ ਹਿੰਦੂ ਵੀਰ ਕੋਲ ਜਾਂਦੇ ਹਨ ਤਾਂ ਉਹਨੂੰ ਵੀ ਸਾਧ ਸੰਗਤ ਆਪਣੇ ਧਰਮ ਵਿੱਚ, ਆਪਣੇ ਧਰਮ ਦੇ ਸਿਧਾਂਤਾਂ ਵਿੱਚ ਪੱਕੇ ਹੋਣ ਦਾ ਉਪਦੇਸ਼ ਦਿੰਦੇ ਹਨ, ਪ੍ਰਭੂ ਭਗਤੀ ਨਾਲ ਜੋੜਦੇ ਹਨ। ਸਾਧ ਸੰਗਤ, ਇਸੇ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀ ਜਦ ਪ੍ਰਕਾਸ਼ ਹੁੰਦਾ ਹੈ, ਪਾਤਸ਼ਾਹ ਜਦ ਇਹ ਸੰਸਾਰ ਤੇ ਆਉਂਦੇ ਹਨ, ਗੁਰੂ ਸਾਹਿਬ ਦਾ ਜਦ ਪ੍ਰਕਾਸ਼ ਹੁੰਦਾ ਹੈ ਤਾਂ ਇੱਕ ਮੁਸਲਮਾਨ ਧਰਮ ਦਾ ਇੱਕ ਬੜਾ ਵੱਡਾ ਇੱਕ ਫਕੀਰ ਸੀ ਧਰਮ ਨਾਲ ਜੁੜਿਆ ਹੋਇਆ, ਉਹ ਸੀ ਫਕੀਰ ਭੀਖਣ ਸ਼ਾਹ। ਜਦ ਮਹਾਰਾਜ ਦਾ ਪਾਵਨ ਪ੍ਰਕਾਸ਼ ਹੁੰਦਾ ਹੈ ਤਾਂ ਸਾਧ ਸੰਗਤ ਜਿਸ ਦਿਸ਼ਾ ਵੱਲ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਸਾਹਿਬ ਅਵਤਾਰ ਲੈਂਦੇ ਹਨ, ਉਹ ਪੀਰ ਵੀ ਉਸੇ ਦਿਸ਼ਾ ਵੱਲ ਨੂੰ ਆਪਣਾ ਮੁਖ ਕਰਕੇ ਨਮਾਜ਼ ਅਦਾ ਕਰਨ ਲੱਗਦਾ। ਉਸ ਦੇ ਮੁਰੀਦ ਉਹਨੂੰ ਪੁੱਛਦੇ ਹਨ ਕਿ ਫਕੀਰ ਜੀ, ਅੱਜ ਕੀ ਹੋ ਗਿਆ, ਅੱਜ ਉਲਟ ਦਿਸ਼ਾ ਵੱਲ ਕਿਉਂ ਤੁਸੀਂ ਨਮਾਜ਼ ਪੜ੍ਹ ਰਹੇ ਹੋ? ਤਾਂ ਉਹ ਦੱਸਦਾ ਹੈ ਕਿ ਅੱਜ ਅੱਲਾ ਖੁਦਾ ਸੰਸਾਰ ਤੇ ਆਇਆ ਹੈ, ਅੱਜ ਇਸ ਦਿਸ਼ਾ ਵਿੱਚ ਖੁਦਾ ਦਾ ਅਵਤਾਰ ਹੋਇਆ ਹੈ। ਫਕੀਰ ਭੀਖਣ ਸ਼ਾਹ ਮਹਾਰਾਜ ਦੇ ਦਰਸ਼ਨਾਂ ਲਈ, ਪਾਤਸ਼ਾਹ ਦੇ ਦਰਸ਼ਨਾਂ ਲਈ ਉਸ ਧਰਤੀ ਤੇ ਜਾਂਦੇ ਹਨ। ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਨ, ਦੋ ਕੁੱਜੀਆਂ ਲੈ ਕੇ ਜਾਂਦੇ ਹਨ ਤੇ ਇੱਕ ਨੂੰ ਹਿੰਦੂ ਧਰਮ ਮੰਨ ਲੈਂਦੇ ਹਨ, ਇਸ ਇੱਕ ਨੂੰ ਮੁਸਲਿਮ ਮਤ ਮੰਨ ਲੈਂਦੇ ਹਨ ਤੇ ਹਿਰਦੇ ਵਿੱਚੋਂ ਅਰਦਾਸ ਕਰਦੇ ਹਨ, ਪਾਤਸ਼ਾਹ ਕਿਹਨਾਂ ਦੀ ਬਾਂਹ ਫੜੋਗੇ? ਗੁਰੂ ਸਾਹਿਬ ਦੋਵਾਂ ਹੀ ਕੁੱਜੀਆਂ ਉੱਪਰ ਹੱਥ ਰੱਖ ਦਿੰਦੇ।